ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਬਜ਼ੀ ਵਾਲੇ ਪਕੌੜੇ ਜਿਹੜੇ ਬਣਾਉਣ ਲੱਗੇ ਆਪਾਂ, ਇਹ ਬਿਲਕੁਲ ਸੌਖੇ ਤਰੀਕੇ ਨਾਲ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਪਾਈਆ ਕੁ ਆਪਾਂ ਲੈ ਲਿਆ ਬੇਸਣ, ਇਹਦੇ ਵਿੱਚ ਪਾਇਆ ਨਮਕ। ਬਿਲਕੁਲ ਸੌਖਾ ਤਰੀਕਾ ਹੈ ਜੀ, ਜਿਹੜੇ ਬਾਜ਼ਾਰੋਂ ਲਿਆਣੇ ਨਾ, ਘਰੇ ਬਣਾ ਕੇ ਖਾਓ। ਕੜੀ ਦੇ ਵਿੱਚ ਪਾ ਲਓ, ਸਬਜ਼ੀ ਬਣਾ ਲਓ ਇਹਨਾਂ ਦੀ। ਪਹਿਲਾਂ ਆਪਾਂ ਪਾਇਆ ਨਮਕ, ਫਿਰ ਆਪਾਂ ਪਾ ਦਿੱਤੀ ਹਲਦੀ, ਬੇਸਿਕ ਜਿਹੇ ਮਸਾਲੇ ਆਪਣੇ ਇਹ ਆਪਾਂ ਪਾਤਾ ਜੀਰਾ ਤੇ ਜਿਹੜਾ ਧਨੀਆ ਆਪਾਂ ਉਹ ਸਾਬਤਾ ਇਦਾਂ ਹੱਥ ਤੇ ਪਾ ਕੇ ਨਾ ਇਹਨੂੰ ਕ੍ਰਸ਼ ਕਰ ਲੈਣਾ ਆ, ਮਸਲ ਲੈਣਾ ਇਦਾਂ ਥੋੜ੍ਹਾ ਜਿਹਾ, ਤੇ ਇਹ ਪਾ ਦਿੰਨੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਜੀ ਕਾਲੀ ਮਿਰਚ। ਕਾਲੀ ਮਿਰਚ ਵੀ ਆਪਾਂ ਇਦਾਂ ਕ੍ਰਸ਼ ਕਰਕੇ ਪਾ ਦੇਣੀ ਆ, ਤੇ ਇਹਦੇ ਨਾਲ ਜਿਹੜਾ ਟੇਸਟ ਵਧੀਆ ਹੋ ਜਾਂਦਾ ਤੇ ਥੋੜ੍ਹੇ ਜਿਹੇ ਸਪਾਈਸੀ ਜਿਹੇ ਹੋ ਜਾਂਦੇ ਆ, ਕਰਾਰੇ ਜਿਹੇ ਬਣ ਜਾਂਦੇ ਆ। ਤੇ ਕਾਲੀ ਮਿਰਚ ਆਪਾਂ ਪਾ ਦਿੱਤੀ ਆ। ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਛੋਟੀ ਜਿਹੀ ਰੱਖ ਕੇ ਆਪਾਂ ਵੀਡੀਓ ਬਣਾਉਣੀ ਹੈ। ਖਾਣ ਵਾਲਾ ਸੋਡਾ, ਮਿੱਠਾ ਸੋਡਾ ਜਿਹਨੂੰ ਆਪਾਂ ਬੋਲਦੇ ਆ। ਤੇ ਦੋ ਕੁ ਚਮਚੇ ਇਹਦੇ ਵਿੱਚ ਆਪਾਂ ਜਿਹੜੇ ਆ ਤੇਲ ਦੇ ਪਾ ਦਿੱਤੇ ਆ। ਆਪਾਂ ਓਲੀਵ ਆਇਲ ਵਰਤਦੇ ਆ, ਉਹੀ ਮੈਂ ਪਾਇਆ ਇਹਦੇ ਵਿੱਚ। ਤੇ ਹੁਣ ਇਹਨੂੰ ਜਿਹੜਾ ਬੇਸਣ ਨੂੰ ਹੱਥਾਂ ਦੇ ਨਾਲ ਇੱਦਾਂ ਪਹਿਲਾਂ ਜਿਹੜਾ ਸਵਾਰ ਕੇ ਮਿਕਸ ਕਰ ਲੈਂਦੇ ਆ। ਜਿੱਦਾਂ ਆਪਾਂ ਮੈਦਾ ਮਿਕਸ ਕਰਦੇ ਆ ਨਾ ਮਟਰੀ ਵਾਸਤੇ, ਤੇ ਉੱਦਾਂ ਇਹਨੂੰ ਆਪਾਂ ਮਿਕਸ ਕਰ ਲਿਆ। ਹੁਣ ਆਪਾਂ ਇਹਨੂੰ ਪਾਣੀ ਪਾ ਕੇ ਤੇ ਜਿਹੜਾ ਬੇਸਣ ਆਪਣਾ ਨਾ, ਇਹਨੂੰ ਪਤਲਾ ਨਹੀਂ ਕਰਨਾ, ਸਖਤ ਜਿਹਾ ਇਹਨੂੰ ਆਪਾਂ ਗੁੰਨਣਾ, ਕਿਉਂਕਿ ਆਪਾਂ ਇਹਨੂੰ ਕੋਈ ਪਕਾਉਣਾ ਨਹੀਂਗਾ, ਕੁਛ ਨਹੀਂ ਕਰਨਾ, ਬਸ ਐਦਾਂ ਹੀ ਇਹਦੇ ਪਕੌੜੇ ਆਪਾਂ ਤਿਆਰ ਕਰਨੇ ਆ। ਮੋਟੇ ਪਕੌੜੇ ਵੀ ਬੋਲ ਦਿੰਦੇ ਇਹਨੂੰ, ਪਕੌੜੀਆਂ ਵੀ ਬੋਲ ਦਿੰਦੇ ਸਬਜ਼ੀ ਵਾਲੀਆਂ। ਤੇ ਜਿਹੜੇ ਆਪਾਂ ਬਾਜ਼ਾਰ ਤੋਂ ਲਿਆਨੇ, ਉਹ ਆਪਾਂ ਘਰੇ ਸਾਫ਼ ਸੁਥਰੇ ਢੰਗ ਦੇ ਨਾਲ ਜਿਹੜਾ ਬਣਾ ਸਕਦੇ ਆ, ਬਿਲਕੁਲ ਆਸਾਨ ਜਿਹੇ ਤਰੀਕੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਿਓ ਤੁਸੀਂ, ਇਹਦੇ ਵਿੱਚ ਕੋਈ ਵੀ ਔਖਾ ਕੰਮ ਨਹੀਂ ਹੈਗਾ, ਕੋਈ ਆਪਾਂ ਨੂੰ ਮਸ਼ੀਨ ਦੀ ਲੋੜ ਨਹੀਂ ਹੈਗੀ, ਹੱਥ ਦੇ ਨਾਲ ਹੀ ਆਪਾਂ ਬਣਾ ਲੈਣੇ ਆ। ਤੇ ਬੇਸਣ ਆਪਾਂ ਗੁੰਨਣਾ ਸਖਤ ਜਿਹਾ, ਨਰਮ ਨਹੀਂ ਇਹਨੂੰ ਕਰਨਾ। ਤੇ ਪਰ ਵੀਡੀਓ ਨੂੰ ਪੂਰੀ ਦੇਖਿਓ, ਤਾਂ ਹੀ ਤੁਹਾਨੂੰ ਪਤਾ ਚੱਲੂਗਾ ਕਿ ਕਿੱਦਾਂ ਆਪਾਂ ਜਿਹੜੇ ਆ ਇਹ ਪਕੌੜੇ ਬਣਾ ਕੇ ਤਿਆਰ ਕੀਤੇ ਆ। ਠੀਕ ਆ ਜੀ, ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਮੈਨੂੰ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ ਜੀ। ਤੇ ਦੇਖੋ ਬਸ ਇਸ ਤਰ੍ਹਾਂ ਹੀ ਆਪਾਂ ਆਮ ਜਿੱਦਾਂ ਆਪਾਂ ਆਟਾ ਗੁੰਨਦੇ ਆ, ਆਟਾ ਆਪਾਂ ਨਰਮ ਕਰ ਲਈਦਾ, ਇਹਨੂੰ ਆਪਾਂ ਸਖਤ ਗੁੰਨ ਲਿਆ। ਦੇਖੋ ਜੀ, ਬੇਸਣ ਆਪਾਂ ਮੁਲਾਇਮ ਜਿਹਾ ਜਿਹੜਾ ਸਖਤ ਜਿਹਾ ਤੇ ਮੁਲਾਇਮ ਜਿਹਾ ਗੁੰਨ ਕੇ ਤਿਆਰ ਕਰ ਲਿਆ। ਥੋੜਾ ਥੋੜਾ ਪੀਸ ਲੈ ਕੇ ਤੇ ਦੇਖੋ ਕੋਈ ਆਪਾਂ ਨੂੰ ਮਸ਼ੀਨ ਦੀ ਲੋੜ ਨਹੀਂ ਹੈਗੀ, ਕਾਸੇ ਦੀ ਲੋੜ ਨਹੀਂ ਹੈਗੀ। ਥੋੜਾ ਥੋੜਾ ਪੀਸ ਲੈ ਕੇ ਹੱਥਾਂ ਦੇ ਨਾਲ ਹੀ ਇਦਾਂ ਇਹਨੂੰ ਆਪਾਂ ਵਧਾਈ ਜਾਣਾ ਆ ਤੇ ਇਸ ਤਰ੍ਹਾਂ ਆਪਾਂ ਜਿਹੜੇ ਪਕੌੜੇ ਤਿਆਰ ਕਰ ਲੈਣੇ ਆ। ਤੇਲ ਆਪਾਂ ਰੱਖਿਆ ਹੈ ਗਰਮ, ਤੇ ਪਹਿਲਾਂ ਆਪਾਂ ਥੋੜੇ ਜਿੰਨੇ ਕੁ ਪੈਂਦੇ ਨਾ ਤੇਲ ਚ, ਉਨੇ ਕੁ ਆਪਾਂ ਪਹਿਲਾਂ ਤਿਆਰ ਕਰਕੇ ਪਾ ਦੇਣੇ ਆ ਤੇ ਨਾਲ ਦੀ ਨਾਲ ਆਪਾਂ ਫਿਰ ਬਣਾਈ ਜਾਵਾਂਗੇ, ਨਾਲ ਦੀ ਨਾਲ ਉਹ ਪੱਕੀ ਜਾਊਗੇ। ਲਓ ਜੀ, ਦੇਖੋ ਬਿਲਕੁਲ ਸੌਖਾ ਤਰੀਕਾ, ਇੰਨੇ ਕੁ ਆਪਾਂ ਬਣਾ ਲਏ ਆ। ਤੇ ਤੇਲ ਮੈਂ ਗਰਮ ਰੱਖਿਆ ਆ ਤੇ ਇਹ ਜਿਹੜੇ ਬਣਾਏ ਆਪਾਂ ਪਹਿਲਾਂ ਆਪਾਂ ਇਹ ਪਾ ਦਿੰਨੇ ਆ ਤੇ ਜਿੰਨੀ ਦੇਰ ਇਹ ਬਣਨੇ ਉਨੀ ਦੇਰ ਚ ਆਪਾਂ ਹੋਰ ਬਣਾ ਲੈਣੇ ਹੈ ਨਾ। ਬਿਲਕੁਲ ਸੌਖਾ ਤਰੀਕਾ, ਬਾਅਦ ਚ ਦੇਖਿਓ ਤੁਸੀਂ ਕਿੰਨੇ ਕਰੰਚੀ ਇਹ ਬਣ ਕੇ ਤਿਆਰ ਹੋਏ ਆ।
ਆਵਾਜ਼ ਤੋਂ ਤੁਹਾਨੂੰ ਪਤਾ ਲੱਗ ਜਾਣਾ ਕਿ ਕਿੰਨੇ ਵਧੀਆ ਬਣੇ ਆ। ਤੁਸੀਂ ਕੜ੍ਹੀ 'ਚ ਪਾਓ, ਇਹਦੀ ਸਬਜ਼ੀ ਬਣਾ ਲਓ, ਉੱਦਾਂ ਖਾਣ ਨੂੰ ਬਹੁਤ ਟੇਸਟੀ ਹੁੰਦੇ ਆ। ਚਾਹ ਦੇ ਨਾਲ ਉੱਦਾਂ ਖਾਓ ਨਾ, ਬਹੁਤ ਟੇਸਟੀ ਲੱਗਦੇ ਆ। ਤੇ ਲਓ ਜੀ, ਸਾਰੇ ਉੱਪਰ ਆ ਗਏ ਆ। ਪਹਿਲਾਂ ਜਦੋਂ ਪਾਏ ਆਪਾਂ ਉਦੋਂ ਤੇਲ ਦੇ ਵਿੱਚ ਥੱਲੇ ਚਲੇ ਗਏ ਸੀ, ਸਾਰੇ ਉੱਪਰ ਆ ਗਏ ਆ। ਤੇ ਇਹਨਾਂ ਨੂੰ ਬਸ ਇੱਦਾਂ ਹਿਲਾ ਦੇਣਾ ਆਪਾਂ। ਤੇ ਜਦੋਂ ਇਹ ਗੋਲਡਨ ਜਿਹੇ ਹੋ ਗਏ ਤੇ ਉਦੋਂ ਆਪਾਂ ਇਹਨਾਂ ਨੂੰ ਕੱਢ ਲੈਣਾ। ਦੇਖ ਸਕਦੇ ਤੁਸੀਂ ਪਕੌੜੇ ਆਪਣੇ ਜਿਹੜੇ ਪਹਿਲਾਂ ਦੇ ਨਾਲੋਂ ਕਲਰ ਇਹਨਾਂ ਦਾ ਬਹੁਤ ਬਦਲ ਗਿਆ ਆ ਤੇ ਬਣ ਗਏ ਆ। ਬਿਲਕੁਲ ਕਰੰਚੀ ਪਕੌੜੇ ਆਪਣੇ ਬਣ ਕੇ ਤਿਆਰ ਹੋਏ ਆ। ਤੇ ਇਹਨਾਂ ਨੂੰ ਕੱਢ ਲੈਂਦੇ ਆ। ਬਾਕੀ ਜਿਹੜੇ ਰਹਿੰਦਾ ਆ ਬੇਸਣ ਆਪਣਾ, ਉਹਦੇ ਵੀ ਆਪਾਂ ਸਾਰੇ ਇੱਦਾਂ ਬਣਾ ਲੈਣੇ। ਦੇਖੋ, ਹੈ ਕੋਈ ਔਖਾ ਕੰਮ ਇਹ 'ਚ? ਬਿਲਕੁਲ ਸੌਖਾ ਤਰੀਕਾ ਆ। ਬਸ ਮਾੜੀ ਜਿਹੀ ਮਨ ਦੇ ਵਿੱਚ ਚਾਹਤ ਹੋਣੀ ਚਾਹੀਦੀ ਕੰਮ ਕਰਨੇ ਦੀ, ਤੇ ਕੋਈ ਵੀ ਕੰਮ ਆਪਣੇ ਮੂਹਰੇ ਅੜਦਾ ਨਹੀਂਗਾ। ਉਹ ਆਪਾਂ ਕੱਢ ਲਏ ਆ ਤੇ ਦੂਜੀ ਵਾਰੀ ਆਪਾਂ ਹੋਰ ਬਣਾ ਲਏ ਆ, ਉਹ ਪਾ ਦਿੰਨੇ ਆ। ਤੀਜੀ ਵਾਰੀ ਆਪਾਂ ਹੋਰ ਬਣਾ ਲੈਣੇ, ਸਾਰੇ ਆਪਾਂ ਇੱਦਾਂ ਤਿਆਰ ਕਰ ਲੈਣੇ ਆ। ਤੇ ਇਸ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਜੀ ਕਿੱਥੋਂ ਮੇਰੀ ਵੀਡੀਓ ਤੁਸੀਂ ਦੇਖਦੇ ਆ, ਤੁਹਾਨੂੰ ਵੀਡੀਓ ਮੇਰੀ ਕਿੱਦਾਂ ਦੀ ਲੱਗਦੀ ਆ, ਤੇ ਉਹਦੇ ਨਾਲ ਸਾਡਾ ਜਿਹੜਾ ਹੌਸਲਾ ਵੱਧ ਜਾਂਦਾ ਆ। ਲਓ ਜੀ, ਦੂਸਰੀ ਵਾਰੀ ਆਪਾਂ ਜਿੰਨੇ ਬਣਾਏ ਸੀ ਆਪਾਂ ਦੂਜੀ ਵਾਰੀ ਵੀ ਪਾ ਦਿੱਤੇ ਆ। ਤੇ ਆਪਾਂ ਪਕੌੜਿਆਂ ਨੂੰ ਟੱਚ ਨਹੀਂ ਪਹਿਲਾਂ ਕਰਨਾ, ਬਸ ਤੇਲ ਨੂੰ ਇੱਦਾਂ ਹਿਲਾਈ ਜਾਂਦੇ ਆ, ਆਪਣੇ ਆਪ ਉੱਪਰ ਆ ਜਾਂਦੇ ਆ ਇਹ। ਉਸ ਤੋਂ ਬਾਅਦ ਤਾਂ ਫਿਰ ਇਹਨਾਂ ਨੂੰ ਆਪਾਂ ਪਲਟ ਲੈਣਾ ਹੈ ਜਿਹੜਾ ਇਸ ਤਰ੍ਹਾਂ ਹੀ ਹਿਲਾ ਕੇ, ਪਲਟਣ ਦੀ ਵੀ ਨਹੀਂ ਇਹਨਾਂ ਨੂੰ ਲੋੜ ਹੁੰਦੀ, ਬਸ ਇੱਦਾਂ ਹਿਲਾਈ ਜਾਓ, ਆਪਣੇ ਆਪ ਸਾਰੇ ਪਾਸੇ ਜਿਹੜੇ ਕਲਰ ਇਹਨਾਂ ਦਾ ਵਧੀਆ ਆ ਜਾਂਦਾ ਆ। ਲਓ ਜੀ, ਦੂਸਰੀ ਵਾਰ ਜਿਹੜੇ ਆਪਾਂ ਪਾਏ ਸੀ ਉਹ ਵੀ ਆਪਣੇ ਪਕੌੜੇ ਜਿਹੜੇ ਆ ਆਲਮੋਸਟ ਬਣ ਗਏ ਆ, ਤੇ ਇਹਨਾਂ ਨੂੰ ਵੀ ਆਪਾਂ ਕੱਢ ਲੈਂਦੇ ਆ। ਤੇ ਜਿਹੜੇ ਰਹਿੰਦੇ ਆ ਤੀਸਰੀ ਵਾਰੀ ਆਪਾਂ ਉਹ ਵੀ ਪਾ ਦੇਣੇ। ਦੇਖੋ, ਇੱਕ ਪਾਈਆ ਬੇਸਣ ਦੇ ਨਾਲ ਕਿੰਨੇ ਆਪਾਂ ਪਕੌੜੇ ਜਿਹੜੇ ਬਣਾ ਕੇ ਤਿਆਰ ਕਰ ਲੈਣੇ ਆ। ਤੇਲ ਆਪਣਾ ਜਿਹੜਾ ਬਿਲਕੁਲ ਨਹੀਂ ਪੀਂਦੇ ਇਹ, ਕਿਉਂਕਿ ਮੀਡੀਅਮ ਸੇਕ ਤੇ ਆਪਾਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਤੇਲ ਨੂੰ ਗਰਮ ਕਰ ਲਿਆ, ਬਾਅਦ ਚ ਮੀਡੀਅਮ ਸੇਕ ਤੇ ਇਹਨਾਂ ਨੂੰ ਪਕਾ ਲੈਣਾ ਆਪਾਂ। ਤੇ ਪਾਈਆ ਬੇਸਣ ਦੇ ਨਾਲ ਆਪਾਂ ਜਿਹੜਾ ਆ ਕਿੰਨੀ ਕੁ ਮਿਹਨਤ ਲੱਗੀ ਆਪਣੀ, ਕਿੰਨੇ ਵਧੀਆ ਤੇ ਕਿੰਨੇ ਸੋਹਣੇ ਸਾਫ਼ ਸੁਥਰੇ ਟੇਸਟੀ ਪਕੌੜੇ ਬਣ ਕੇ ਤਿਆਰ ਹੋ ਜਾਂਦੇ ਆ। ਤੇ ਹੁਣ ਜਿਹੜੇ ਰਹਿੰਦੇ ਸੀ ਲਾਸਟ, ਉਹ ਵੀ ਆਪਾਂ ਪਾ ਦੇਣੇ। ਐਸੇ ਤਰ੍ਹਾਂ ਇਹਨਾਂ ਨੂੰ ਵੀ ਆਪਾਂ ਬਣਾ ਕੇ ਕੱਢ ਲੈਣਾ ਆ। ਤੇ ਬਾਅਦ ਚ ਐਂਡ ਤੇ ਤੁਸੀਂ ਜਦੋਂ ਮੈਂ ਐਂਡ ਤੇ ਵੀਡੀਓ ਤੇ ਤੁਸੀਂ ਆਵਾਜ਼ ਸੁਣਿਓ ਕਿ ਕਿੰਨੇ ਸੋਹਣੇ ਕਰੰਚੀ ਇਹ ਬਣੇ ਆ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ, ਨਵੇਂ ਵੀਵਰ ਜਿਹੜੇ ਜੁੜਦੇ ਆ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਦੇਖ ਸਕਦੇ ਤੁਸੀਂ ਕਿੰਨੀਆਂ ਸੌਖੀਆਂ ਸੌਖੀਆਂ ਵੀਡੀਓ ਆਪਾਂ ਬਣਾ ਕੇ ਲੈ ਕੇ ਆਨੇ ਆ। ਤੇ ਬਸ ਇਸ ਤਰ੍ਹਾਂ ਆਪਾਂ ਤੇਲ ਨੂੰ ਹਿਲਾਈ ਜਾਣਾ ਆ, ਪਕੌੜੇ ਆਪਣੇ ਆਪ ਉੱਪਰ ਆ ਜਾਣੇ ਆ। ਤੇ ਫਿਰ ਇੱਕ ਵਾਰੀ ਹਿਲਾ ਦਾਂਗੇ ਤੇ ਕੱਢ ਲੈਣੇ ਆਪਾਂ। ਸਾਰੇ ਪਕੌੜੇ ਆਪਣੇ ਜਿਹੜੇ ਬਣ ਕੇ ਤਿਆਰ ਹੋ ਗਏ ਆ। ਆਪਾਂ ਉਹਨਾਂ ਨੂੰ ਟੱਚ ਪਹਿਲਾਂ ਤਾਂ ਨਹੀਂ ਕਰਦੇ ਕਿ ਟੁੱਟਣ ਨਾ ਇਹ। ਤੇ ਬਸ ਇਸ ਤਰ੍ਹਾਂ ਆਪਾਂ ਤੇਲ ਨੂੰ ਹਿਲਾਈ ਜਾਂਦੇ ਸੀ ਤੇ ਉਹ ਆਪਣੇ ਆਪ ਉੱਪਰ ਆ ਗਏ ਆ। ਤੇ ਹੁਣ ਸਾਰੇ ਜਿਹੜੇ ਲਾਸਟ ਸੀ ਇਹ ਵੀ ਬਣ ਗਏ ਆ। ਬਸ ਇਹਨਾਂ ਨੂੰ ਵੀ ਆਪਾਂ ਹੁਣ ਜਿਹੜਾ ਆ ਗੋਲਡਨ ਕਰਕੇ ਕੱਢ ਲਿਆ। ਲਓ ਜੀ, ਦੇਖ ਸਕਦੇ ਤੁਸੀਂ ਕਿੰਨੇ ਸੋਹਣੇ ਪਕੌੜੇ ਆਪਣੇ ਬਣ ਕੇ ਤਿਆਰ ਹੋਏ। ਬਣਾਓ, ਖਾਓ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਕਿੰਨੇ ਕਰੰਚੀ ਬਣੇ ਆ।